ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਤੇ ਆਪਾਂ ਇੱਕ ਗੱਲ ਸਾਂਝੀ ਕਰਨੀ ਸੀ ਸੁੱਕੇ ਕੱਦੂ ਬਾਰੇ। ਲਓ ਜੀ, ਦੇਖ ਸਕਦੇ ਹੋ, ਆਹ ਝੋਨਾ ਆਪਣਾ ਕੱਦੂ ਕਰਕੇ ਲੱਗਿਆ ਹੋਇਆ ਤੇ ਆਹ ਝੋਨਾ ਆਪਣਾ ਸੁੱਕੇ ਕੱਦੂ ਦਾ ਲੱਗਿਆ। ਇਹ ਵੈਰਾਈਟੀ ਹੈਗੀ ਹੈ ਮੁੱਛਲ ਚੌਦਾਂ ਸੌ ਇੱਕ, ਤੇ ਤੁਸੀਂ ਇਹਦਾ ਫਟਾਰਾ ਵੀ ਚੈੱਕ ਕਰ ਸਕਦੇ ਹੋ ਤੇ ਇਹਦੇ ਉੱਤੇ ਹਰਾਪਣ ਇਹਦਾ ਉਹ ਵੀ ਚੈੱਕ ਕਰ ਸਕਦੇ ਹੋ ਤੇ ਇਹਦੀ ਹਾਈਟ ਚੈੱਕ ਕਰ ਸਕਦੇ ਹੋ ਵੀ ਹਾਈਟ ਇਹਦੀ ਕਿੰਨੀ ਸੋਹਣੀ ਹੋਈ ਹੋਈ ਹੈ। ਤੇ ਥੱਲੇ ਬੂਟਾ ਵੀ ਚੈੱਕ ਕਰ ਸਕਦੇ ਹੋ, ਕਿੰਨੀ ਵਧੀਆ ਗਰੋਥ ਇਹਨੇ ਕਰੀ ਹੋਈ ਹੈ। ਸੁੱਕੇ ਕੱਦੂ ਦਾ ਝੋਨੇ ਦਾ ਤੇ ਆਹ ਕੱਦੂ ਕਰੇ ਹੋਏ ਝੋਨੇ ਦਾ, ਆ ਦੇਖੋ, ਇਹ ਪੀਲਾ ਪਿਆ ਬਿਲਕੁਲ ਤੇ ਇਹਦਾ ਰੰਗ ਬਿਲਕੁਲ ਹਰਾ ਹੈ। ਇੰਨਾ ਜ਼ਿਆਦਾ ਫਰਕ ਹੈ ਇਹਦਾ ਸੁੱਕੇ ਕੱਦੂ ਦਾ ਤੇ ਆਹ ਕੱਦੂ ਕਰੇ ਹੋਏ ਝੋਨੇ ਦਾ। ਖੁਰਾਕ ਇਹਨਾਂ ਦੋਨਾਂ ਖੇਤਾਂ ਦੇ ਵਿੱਚ ਬਰਾਬਰ ਪਈ ਹੈ। ਤੇ ਇਹ ਦੇਖੋ, ਇਹਨੂੰ ਪਾਣੀ ਇਹਦੇ ਵਿੱਚ ਖੜਦਾ ਨਹੀਂ ਹੈਗਾ, ਪਾਣੀ ਐਵੇਂ ਹੀ ਰਹਿੰਦਾ, ਬਿਲਕੁਲ ਸੁੱਕਾ ਹੀ ਰਹਿੰਦਾ ਖੇਤ, ਤੇ ਇਹਨੂੰ ਬੂਟਾ ਮਾਰਨ ਲੱਗਿਆਂ ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਆਹ ਖੇਤ ਦੇ ਵਿੱਚ ਪਾਣੀ ਤਾਂ ਚਲੋ ਇਹਦੇ 'ਚ ਵੀ ਮਤਲਬ ਘੱਟ ਹੈ, ਥੋੜ੍ਹਾ ਘਟਾਇਆ ਹੋਇਆ ਪਾਣੀ ਆਪਾਂ, ਪਰ ਇਹ ਬੂਟਾ, ਇਹ ਜਿਹੜਾ ਖੇਤ ਹੈ ਨਾ, ਜਦੋਂ ਪਾਣੀ ਆਪਣਾ ਸੁੱਕ ਜਾਂਦਾ ਤਾਂ ਇਹ ਬੂਟਾ ਮਾਰਨਾ ਬੰਦ ਕਰ ਦਿੰਦਾ, ਗਰੋਥ ਇਹਦੀ ਹੋਣੀ ਬੰਦ ਹੋ ਜਾਂਦੀ, ਕਿਉਂਕਿ ਧਰਤੀ ਜਿਹੜੀ ਹੈ ਜੈਕ ਮਾਰ ਜਾਂਦੀ ਹੈ। ਤੇ ਇਹਦੇ 'ਚ ਖੇਤ ਦੇ ਵਿੱਚ ਧਰਤੀ ਬਿਲਕੁਲ ਪੋਲੀ ਰਹਿੰਦੀ ਹੈ। ਦੇਖੋ, ਹਾਂਜੀ, ਇਹਨੂੰ ਚੈੱਕ ਕਰ ਸਕਦੇ ਹੋ, ਇਹਦੇ 'ਚ ਹਰਾਪਣ ਕਿੰਨਾ ਜ਼ਿਆਦਾ। ਕੋਈ ਇਹਦੇ 'ਚ ਖੁਰਾਕ ਨਹੀਂ ਜ਼ਿਆਦਾ ਪਾਈ। ਢਾਈ ਕੱਟੇ ਯੂਰੀਏ ਦੇ ਇਹਦੇ ਵਿੱਚ ਪਏ ਨੇ ਤੇ ਢਾਈ ਕੱਟੇ ਯੂਰੀਏ ਦੇ ਹੀ ਇਹਦੇ ਵਿੱਚ ਪਏ ਨੇ। ਇਹ ਬਿਲਕੁਲ ਪੀਲਾ ਪਿਆ ਦੇਖੋ, ਤੇ ਇਹ ਦੇਖੋ ਬਿਲਕੁਲ ਹਰਾ ਪਿਆ। ਇੰਨਾ ਜ਼ਿਆਦਾ ਫਰਕ ਹੈ ਸੁੱਕੇ ਕੱਦੂ ਦਾ ਤੇ ਕੱਦੂ ਕਰੇ ਹੋਏ ਝੋਨੇ ਦਾ। ਜੇ ਗੱਲ ਚੰਗੀ ਲੱਗੀ ਤਾਂ ਸ਼ੇਅਰ ਕਰਿਓ। ਧੰਨਵਾਦ ਜੀ। ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਹੋਰ ਇਦਾਂ ਦੀਆਂ ਵੀਡੀਓ ਦੇਖਣ ਲਈ। ਧੰਨਵਾਦ ਜੀ।